ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਤੀਜਾ। ਜੋ ਹਰ ਸੇਵਹਿ ਤਨ ਬਲ ਜਾਇ, ਤਿਨ ਹਿਰਦੈ ਸਾਚ ਸੱਚਾ ਮੁਖ ਨਾਉ। ਸਾਚੋ ਸਾਚ ਸਮਾਲਿਓ ਦੁਖ ਜਾਈ। ਸਾਚੈ ਸ਼ਬਦ ਵਸੈ ਮਨ ਆਏ। ਜੋ ਹਰ ਸੇਵਹਿ ਤਨ ਬਲ ਜਾਇ, ਤਿਨ ਹਿਰਦੈ ਸਾਚ ਸੱਚਾ ਮੁਖ ਨਾਉ। ਸਾਚੋ ਸਾਚ ਸਮਾਲਿਓ ਦੁਖ ਜਾਈ। ਸਾਚੈ ਸ਼ਬਦ ਵਸੈ ਮਨ ਆਏ। ਗੁਰਬਾਣੀ ਸੁਣੈ ਮੈਲ ਗਵਾਏ। ਸਹਜੇ ਹਰ ਨਾਮ ਮਨ ਵਸਾਏ। ਰਹਾਉ। ਕੂੜਾ ਕੁਸਤ ਤ੍ਰਿਸ਼ਨਾ ਅਗਨ ਬੁਝਾਈ। ਅੰਤਰ ਸ਼ਾਂਤ ਸਹਿਜ ਸੁਖ ਪਾਏ। ਗੁਰ ਕਾ ਭਾਣਾ ਚੱਲੈ ਤਾ ਆਪ ਜਾਈ।
ਸਾਚ ਮਹਿਲ ਪਾਈ ਹਰ ਗੁਣ ਗਾਇ। ਨਾ ਸ਼ਬਦ ਬੂਝੈ ਨਾ ਜਾਣੈ ਬਾਣੀ, ਮਨਮੁਖ ਅੰਧੇ ਦੁਖ ਵਿਹਾਣੀ। ਸਤਿਗੁਰ ਭੇਟੇ ਤਾ ਸੁਖ ਪਾਏ, ਹਉਮੈ ਵਿੱਚ ਠਾਕ ਰਹਾਈ। ਕਿਸਨੋ ਕਹੀਐ ਦਾਤਾ ਇਕ ਸੋਈ, ਕਿਰਪਾ ਕਰੀ ਸ਼ਬਦ ਮਿਲਾਵਾ ਹੋਈ। ਮਿਲ ਪ੍ਰੀਤਮ ਸਾਚੀ ਗੁਣ ਗਾਵਾ, ਨਾਨਕ ਸਾਚੀ ਸਾਚਾ ਭਾਵਾ। ਕਿਸਨੋ ਕਹੀਐ ਦਾਤਾ ਇਕ ਸੋਈ, ਕਿਰਪਾ ਕਰੀ ਸ਼ਬਦ ਮਿਲਾਵਾ ਹੋਈ। ਮਿਲ ਪ੍ਰੀਤਮ ਸਾਚੀ ਗੁਣ ਗਾਵਾ, ਨਾਨਕ ਸਾਚੀ ਸਾਚਾ ਭਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।